ਕੀ ਜਿਹੜਾ ਆਕਾਲੀ ਦਲ ਨੇ ਕੈਂਡੀਡੇਟ ਦਿੱਤਾ ਉਹ ਸਾਡੇ ਹਲਕੇ ਦਾ ਇਹ ਆਪਣੇ ਆਪ ਨੂੰ ਧਰਮੀ ਫੌਜੀ ਦਾ ਨਾਂ ਦੇ ਰਿਹਾ ਜਦਕਿ ਕਾਲ ਤੱਕ ਸਾਡੇ ਜਾ ਕੇ 900 ਦੀ ਲਿਸਟ ਹੈ ਜੀ ਧਰਮੀ ਫੌਜੀ ਦਾ ਕਿਤੇ ਨਾਂ ਹੈ ਨਹੀਂ ਔਰ ਕੋਈ ਨੰਬਰ ਸੁਖਵਿੰਦਰ ਕੌਰ ਦਾ ਕਿਸੇ ਨੂੰ ਦਿੱਤਾ ਤੁਹਾਡੇ ਪ੍ਰੈਸਰ ਵਾਲਿਆਂ ਨੂੰ ਕਿਸੇ ਭੈਣ ਭਰਾ ਨੂੰ ਲਾਕੇ ਦੇ ਵਿੱਚ ਨੰਬਰ ਹੈਗਾ ਉਹਨਾਂ ਦਾ ਪਰਸਨਲ ਨੰਬਰ ਸਾਰਾ ਹੀ ਹਲਕੇ ਸਾਡੇ ਨੂੰ ਇੱਕ ਬੇਫੂਕ ਬਣਾਇਆ ਜਾ ਰਿਹਾ ਤਕਬੀਰ ਬद्दल ਤੇਰੀ ਗੱਲ ਦਾ ਜਵਾਬ ਦਊਗਾ ਉਹਨੂੰ ਹਦਾਊਗਾ ਇੱਕ ਗੈਂਗਸਟਰ ਦੀ ਸੱਸਿਆ ਅਮਰਤਪਾਲ ਬਾਠ ਜਿਨ੍ਹਾਂ ਨੇ ਕੀ ਮੇਰੇ ਭਰਾ ਦਾ ਮਰਡਰ ਕਰਾਇਆ ਜਿਹਦੇ 28 ਤੋਂ 30 ਦੇ ਪਰਚੇ ਆ। ਔਰ ਜੋਪਾ ਦੇ ਪਰਚੇ ਆ। ਪੰਜ ਕਤਲਾਂ ਦੇ ਪਰਚੇ ਆ ਜੀ। ਜਿਹਦੇ ਵਿੱਚ ਇਹਨੇ ਆਪਣੇ ਸਗੇ ਚਾਚੀ ਦੇ ਮੁੰਡੇ ਨੂੰ ਮਾਰਿਆ ਸ਼ੇਰਾ ਜੀ ਮੀਆਂਪੁਰ। ਮੇਰੇ ਬ੍ਰਦਰ ਨੂੰ ਮਰਵਾਇਆ ਜੀ। ਲਾਲੂ ਕੁਮੜਾ ਸਰਪੰਚ ਨੂੰ ਮਰਵਾਇਆ ਜੀ। ਮੈਂ ਕਿਹੜਾ ਕਿਹੜਾ ਨਾਮ ਲਾਵਾਂ। ਕੋਈ ਫਰੌਤੀਆਂ ਵਾਲਾ ਭੈਣ ਭਰਾ ਸਾਡੇ ਹਲਕੇ 'ਚ। ਹਰ ਇੱਕ ਬੰਦੇ ਨੂੰ ਧਮਕੀਆਂ ਹਰ ਇੱਕ ਬੰਦੇ ਨੂੰ ਡਰਾਵੇ ਸਾਡੇ ਹਲਕੇ ਦਾ ਜੀਨਾ ਰਾਮ ਹੋਇਆ ਪਿਆ ਵਾ ਮੇਕੋ ਜੀ ਅੱਜ ਜਿਹੜੀ ਤੁਸੀਂ ਸਾਡੇ ਘਰ ਸਾਰੇ ਆਏ ਜੇ ਮੈਂ ਤੁਹਾਡਾ ਸਾਰਿਆਂ ਦਾ ਪਹਿਲਾਂ ਤਾਂ ਜੀ ਆਖਦਾ ਤੁਹਾਡਾ ਧੰਨਵਾਦ ਕਰਦਾ ਸਾਰੇ ਭਰਾਵਾਂ ਦਾ ਇਲੈਕਸ਼ਨ ਦਾ ਦੌਰ ਚੱਲ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਤੇ ਮੈਂ ਥੋੜਾ ਜਿਹਾ ਹਰ ਜਿਵੇਂ ਥੋੜਾ ਰੁਝਾ ਹਾਂ ਇਲੈਕਸ਼ਨ ਦੀ ਡਿਊਟੀਆਂ ਲੱਗੀਆਂ ਐ ਮੇਰੀਆਂ ਆਰਟੀ ਵੱਲੋਂ ਤੇ ਤਾਂ ਕਰਕੇ ਤੁਹਾਡੇ ਮੈਂ ਸਾਰਿਆਂ ਦੇ ਰੂਬਰੂ ਨਹੀਂ ਹੋਂਦਿਆ ਤੇ ਜਿਹੜਾ ਇਹ ਮੁੱਦਾ ਚੱਲ ਰਿਹਾ ਇਲੈਕਸ਼ਨ ਦਾ ਖਾਸ ਕਰਕੇ ਤਰਨਤਨ ਹਲਕੇ ਦਾ ਉਹਦੇ ਬਾਰੇ ਗੱਲ ਕਰਨੀ ਚਾਹਨਾ ਮੇਰਾ ਜਿਹੜਾ ਸਵਾਲ ਆ ਇਹ ਸੁਖਬੀਰ ਬਾਦਲ ਨੂੰ ਆ ਤੇ ਆਮ ਜਿਹੜੇ ਮੇਰੇ ਭੈਣ ਭਰਾ ਉਹਨਾਂ ਨੂੰ ਵੀ ਆ ਈ ਜਿਹੜਾ ਅਕਾਲੀ ਦਲ ਨੇ ਕੈਂਡੀਡੇਟ ਦਿੱਤਾ ਉਹ ਸਾਡੇ ਹਲਕੇ ਦਾ ਇਹ ਆਪਣੇ ਆਪ ਨੂੰ ਧਰਮੀ ਕਰਮੀ ਫੌਜੀ ਦਾ ਨਾਂ ਦੇ ਰਿਆ ਜਦਕੀ ਕਾਲ ਤੱਕ ਸਾਡੇ ਜਾ ਕੇ 900 ਦੀ ਲਿਸਟ ਹੈ ਜੀ ਧਰਮੀ ਫੌਜੀ ਦਾ ਕਿਤੇ ਨਾਂ ਹੈ ਨਹੀਂ ਪਹਿਲੀ ਗੱਲ ਦੂਸਰੀ ਗੱਲ ਉਹ ਮਜੀਠੀ ਹਲਕੇ ਦੇ ਨੇ ਉਥੋਂ ਦਾ ਇੱਕ ਪਿੰਡ ਆ ਤੇ ਜਿਹੜਾ ਧਰਮੀ ਫੌਜੀ ਆ ਆਪ ਉਹ ਕਦੀ ਸਟੇਜ ਤੇ ਦਿਖਿਆ ਤੁਹਾਨੂੰ ਸਾਰਿਆਂ ਨੂੰ ਪਰ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹਣਾ ਪੀ ਇੰਨੀਆ ਉਹਨਾਂ ਨੇ ਰੈਲੀਆਂ ਕਾਨਫਰੰਸ ਕੀਤੀਆਂ ਧਰਮੀ ਫੌਜੀ ਨੂੰ ਕਦੀ ਲਾਗੇ ਬਟਾ ਕੇ ਕਾਨਫਰੰਸ ਕੀਤੀ ਉਹਨਾਂ ਨੇ ਉਹਨੂੰ ਕਿਉਂ ਨਹੀਂ ਲਿਆਂਦਾ ਜਾ ਰਿਹਾ ਔਰ ਕੋਈ ਨੰਬਰ ਸੁਖਵਿੰਦਰ ਕੌਰ ਦਾ ਕਿਸੇ ਨੂੰ ਦਿੱਤਾ ਤੁਹਾਡੇ ਪ੍ਰੈਸਰ ਵਾਲਿਆਂ ਨੂੰ ਕਿਸੇ ਭੈਣ ਭਰਾ ਨੂੰ ਲਾਕੇ ਦੇ ਵਿੱਚ ਨੰਬਰ ਹੈਗਾ ਉਹਨਾਂ ਦਾ ਪਰਸਨਲ ਨੰਬਰ ਸਾਰਾ ਹੀ ਹਲਕੇ ਸਾਡੇ ਨੂੰ ਇੱਕ ਬੇਫੂਕ ਬਣਾਇਆ ਜਾ ਰਿਹਾ ਏ ਸੁਖਬੀਰ ਬਾਦਲ ਜੀ ਨੂੰ ਮੇਰਾ ਸਵਾਲ ਆ ਜਿਹੜੇ ਫੇਸਬੁਕ ਵਿਦਵਾਨ ਬੈਠੇ ਉਹਨਾਂ ਨੂੰ ਨਹੀਂ ਮੇਰਾ ਸਵਾਲ ਉਹਨਾਂ ਨੂੰ ਮੈਂ ਕੋਈ ਜਵਾਬ ਨਹੀਂ ਦਵਾਂਗਾ ਹਾਂ ਸੁਖਬੀਰ ਬਾਦਲ ਮੇਰੀ ਗੱਲ ਦਾ ਜਵਾਬ ਦੋਗਾ ਉਹਨੂੰ ਮੈਂ ਦਵਾਂਗਾ ਇੱਕ ਗੈਂਗਸਟਰ ਦੀ ਸੱਸ ਆ ਅਮਰਤਪਾਲ ਬਾਠ ਜਿਨ੍ਹਾਂ ਕੀ ਮੇਰੇ ਭਰਾ ਦਾ ਮਰਡਰ ਕਰਾਇਆ ਜੇਤੇ 28 ਤੋਂ 30 ਦੇ ਪਰਚੇ ਆ ਔਰ ਜੋਪਾ ਦੇ ਪਰਚੇ ਆ ਪੰਜ ਕਤਲਾਂ ਦੇ ਪਰਚੇ ਆ ਜੀ ਜਿਹਦੇ ਵਿੱਚ ਇਹਨੇ ਆਪਣੇ ਸਗੇ ਚਾਚੀ ਦੇ ਮੁੰਡੇ ਨੂੰ ਮਾਰਿਆ ਸ਼ੇਰਾ ਜੀ ਮੀਆਂਪੁਰ ਮੇਰੇ ਬ੍ਰਦਰ ਨੂੰ ਮਰਵਾਇਆ ਜੀ ਲਾਲੂ ਕੁਮੜਾ ਸਰਪੰਚ ਨੂੰ ਮਰਵਾਇਆ ਜੀ ਮੈਂ ਕਿਹੜਾ ਕਿਹੜਾ ਨਾਮ ਲਾਵਾਂ ਕੋਈ ਫਰੌਤੀਆਂ ਵਾਲਾ ਭੈਣ ਭਰਾ ਸਾਡੇ ਹਲਕੇ 'ਚ ਹਰ ਇੱਕ ਬੰਦੇ ਨੂੰ ਧਮਕੀਆਂ ਹਰ ਇੱਕ ਬੰਦੇ ਨੂੰ ਡਰਾਵੇ ਸਾਡੇ ਹਲਕੇ ਦਾ ਜੀਣਾ ਆਰਾਮ ਹੋਇਆ ਪਿਆ ਵਾ ਮੈਂ ਦੇਖਣ ਲਈ ਦੇਖੀ ਜਾ ਰਿਹਾ ਉਦੋਂ ਦਾ ਵੀ ਬਨ ਕੀ ਰਿਹਾ ਵਾ ਸਾਡੇ ਮਾਜੀ ਦੀ ਧਰਤੀ ਐ ਡਰਨ ਵਾਲੀ ਕੌਮ ਨਹੀਂ ਸਾਡੀ ਕੋਈ ਵੀ ਹੈਗੀ ਵੇਖੋ ਮੇਰੇ ਦੇ ਪੱਲੇ ਕੱਖ ਨਹੀਂ ਰਿਹਾ ਮੇਰਾ ਦੇ ਭਰਾ ਮਰਾਤਾ ਇਹਨਾਂ ਨੇ ਮੈਨੂੰ ਡਰ ਕਹਦਾ ਮੈਂ ਉਹ ਸੱਚੇ ਪਾਤਸ਼ਾਹ ਤੋਂ ਡਰਦਾ ਤੇ ਵਾਹਿਗੁਰੂ ਕੇ ਅਰਦਾਸ ਕਰਦਾ ਵੀ ਜਿਨ੍ਹਾਂ ਜਿਨ੍ਹਾਂ ਮੇਰੇ ਭਰਾ ਦੇ ਕਾਤਲ ਦੇ ਵਿੱਚ ਸ਼ਾਮਲ ਆ ਨਾ ਕਿਰਪਾ ਕਰਕੇ ਹਲਕੇ ਵਾਲੋਂ ਮੇਰੇ ਬੇਨਤੀ ਕਰਦਾ ਉਹਨਾਂ ਨੂੰ ਕਿਤੇ ਵੋਟ ਨਾ ਪਾ ਦੇਣ ਉਹਨਾਂ ਤਕਦੀ ਨਾਂ ਇਹ ਦਿੰਦੇ ਜੀ ਪੱਥਕ ਪਾਰਟੀ ਆ ਹੋਣ ਪੰਦ ਉਦੋਂ ਪੰਥਕ ਪਾਰਟੀ ਕਿੱਥੇ ਹੈਈਏ ਅਕਾਲੀ ਦਲ ਵਾਲੇ ਕਿਦਨ ਗੁਰੂ ਗਰੰਥ ਸਾਹਿਬ ਦੀ ਬੇਅਦਬੀ ਕੀਤੀ ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਮੰਨੇ ਨਹੀਂ ਤੁਸੀਂ ਸਾਰੇ ਮੀਡੀਆ ਵਾਲੇ ਭਰਾ ਦੱਸਿਓ ਅਕਾਲ ਤਖਤ ਸਾਹਿਬ ਤੇ ਇਹ ਆਪਣੀ ਗਨਾਹ ਮੰਨੇ ਨਹੀਂ ਇਹਨਾਂ ਨੂੰ ਸਜ਼ਾ ਨਹੀਂ ਲੱਗੀਆਂ ਸੁਖਬੀਰ ਬਾਦਲ ਨੂੰ ਸ਼ਰਮ ਹੋਣੀ ਚਾਹੀਦੀ ਆ ਕੇ ਵੋਟਾਂ ਮੰਗਦਾ ਹਣੇਲ ਕੇ ਕਾੜੀਆਂ ਵੋਟਾਂ ਲਈ ਇਹਨਾਂ ਨੂੰ ਇਸ ਕੰਮ ਦੀਆਂ ਲਈ ਵੀ ਲੋਕਾਂ ਨੂੰ ਨਿਆਂੇ ਮਾਰੋ ਆ ਮੇਰਾ ਦੇ ਭਰਾ ਮਾਰਿਆ ਜਿਨ੍ਹਾਂ ਨੇ ਤੁਸੀਂ ਆਪਣੇ ਨਿਆਣੇ ਬਚਾ ਲਓ ਇਹਨਾਂ ਤੋਂ ਇਹਨਾਂ ਨੇ ਕੋਹੇ ਬੰਦੇ ਨੂੰ ਹਰ ਇੱਕ ਬੰਦੇ ਨੂੰ ਧਮਕੀ ਦਿੱਤੀ ਆ ਸਾਡੇ ਛਬਾਲ ਚ ਸਰਪੰਚੀ ਚ ਵੀ ਲਾਕੇ ਸਾਡੇ ਸਾਰੇ ਨੂੰ ਤੇ ਹੁਣ ਐਮਰ ਇਲੈਕਸ਼ਨ ਚ ਵੀ ਜੇ ਕਾਨੂੰਨ ਦੀ ਸਥਾਪਨਾ ਤੁਸੀਂ ਚਾਹੁੰਦੇ ਜੇ ਚੰਗੇ ਨੂੰ ਨਿਯੁਕਤ ਚਾਹੁੰਦੇ ਜੇ ਸਾਰੇ ਭੈਣ ਭਰਾ ਜੇ ਮੇਰੇ ਭਰਾ ਸੋਨੂ ਚੀਮੇ ਨੇ ਤਰਨਤਨ ਹਲਕੇ ਲਈ ਕਿਉਂ ਇੱਕ ਵੀ ਚੰਗਾ ਕੰਮ ਕੀਤਾ ਨਾ ਤੇ ਇਹਨਾਂ ਨੂੰ ਵੋਟ ਨਾ ਪਾਇਓ। ਮੇਰੀ ਹੱਥ ਜੋੜ ਕੇ ਬੇਨਤੀ ਤਰਨ ਤਰਨ ਹਲਕੇ ਵਾਲਿਆਂ। ਤੇ ਇਹ ਇਹਦਾ ਜਵਾਬ ਸੁਖਬੀਰ ਬਦਲ ਦਵੇ ਵੀ ਇਹਨੂੰ ਟਿਕਟ ਕਿਨੇ ਲੈ ਕੇ ਦਿੱਤੀ ਆ। ਮੈਂ ਤੁਹਾਨੂੰ ਦੱਸ ਦਾਂ ਟਿਕਟ ਕਿਨੇ ਲੈ ਕੇ ਦਿੱਤੀ ਆ। ਜਿਹੜਾ ਸਾਡੇ ਲਾਗੇ ਗਵਾਂਢੀ ਗਾਂਦਿਆਂ ਨਾਲ ਇੱਕ ਮੈਂ ਨਾ ਨਹੀਂ ਲੈਣਾ ਚਾਹਦਾ ਆਪਣੀ ਜਵਾਨ ਚ। ਤੁਹਾਨੂੰ ਪਤਾ ਲੱਗਿਆ ਵੀ ਕਿਹੜਾ ਗਾਂਦ ਆ। ਉਹਨੇ ਪੈਸੇ ਲੈ ਕੇ ਸੁਖਬੀਰ ਨੂੰ ਦਿੱਤੇ। ਤੇ ਸੁਖਬੀਰ ਹੋਣਾ ਨੇ ਜੇ ਉਹ ਚ ਪੈਸੇ ਪਾਏ ਤੇ ਟਿਕਟ ਦਵਾ ਦਾ ਨਾਲ ਫੋਟ ਕੇ ਤੇ ਚ ਗਾਂ ਚਲੇ ਗਏ। ਪਾਜੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕੀ ਗੱਲ ਅਕਾਲੀ ਦਲ ਤੋਂ ਬੰਦਿਆਂ ਦੀ ਕਮੀ ਸੀ ਹੋਰ ਕੋਈ ਹੱਡੇ ਹੈਗਾ ਨਹੀਂ ਕਿ ਸਾਫ ਸੂਰਤ ਬੰਦਾ ਅਕਾਲੀ ਦਲ ਚ ਉਹ ਜਿਹਨੂੰ ਟਿਕਟ ਦੇ ਦਿੰਦੇ ਇੱਕ ਐਕਟਰ ਦੀ ਸੱਸ ਨੂੰ ਟਿਕਟ ਦੇਣੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਚੰਨ ਵਾਲਿਆਂ ਨੂੰ ਇਹਨਾਂ ਨੂੰ ਸਵਾਲ ਜ਼ਰੂਰ ਪੁੱਛਿਓ ਫਿਰ ਇਹਦਾ ਰਿਸ਼ਤਾ ਕੀ ਆ ਬਾਠ ਨਾਲ ਤੇ ਕਿੰਨੇ ਪਰਚੇ ਉਹਦੇ ਤੇ ਕਾਦੇ ਕਾਦੇ ਪਰਚੇ ਆ ਮੇਰੇ ਭਰਾ ਦਾ ਮਰਡਰ ਕਾ ਕਿੰਨੂ ਨਹੀਂ ਪਤਾ ਸਾਰੇ ਹਲਕੇ ਨੂੰ ਪਤਾ ਸਾਰੇ ਪੰਜਾਬ ਨੂੰ ਪਤਾ ਸਾਰੇ ਆਲ ਵਰਲਡ ਨੂੰ ਪਤਾ ਸੁਖਵੀਰ ਬਾਦਲ ਨੂੰ ਨਹੀਂ ਪਤਾ ਅਸੀਂ ਸੁਖਵੀਰ ਬਾਦਲ ਨਾਲ ਤੁਰਦੇ ਰਹੇ ਪਹਿਲਾਂ 25 ਸਾਲ ਅਸੀਂ ਕਾਲੀ ਦਲ ਨਾਲ ਤੁਰਦੇ ਰਹੇ ਇਹਨਾਂ ਦੀ ਗਲਤ ਨੀਤੀਆਂ ਕਰਕੇ ਅਸੀਂ ਛੱਡਿਆ ਕਾਲੀ ਦਲ ਇਹ ਦੋ ਜਣੇ ਦਾ ਰਾਜ ਹੀ ਸੁਖਵੀਰ ਦਾ ਤੇ ਵਜੀਠੀਆ ਦਾ ਕਿੱਥੇ ਵਜੀਠੀਆ ਫਿਰ ਇਹਨਾਂ ਨੇ ੱਤਕੇ ਮਾਰ-ਮਾਰ ਕਾਲੀ ਦਲ ਨੂੰ ਬਾਹਰ ਕੱਢਤਾ ਸਾਰੇ ਬੰਦੇ ਅੱਜ ਦੀ ਤਰੀਕ ਜ ਕਾਲੀ ਦਲ ਦਾ ਕੋਈ ਪੁਰਾਣਾ ਬੰਦਾ ਦੱਸੋ ਘੜਾ ਨਾਲ ਇਹ ਚੋਰ ਕੁੱਤੀ ਸਾਰੇ ਰਲਿਆ ਗੈਸ ਧਰਵਾਦ ਰਲਿਆ ਵਾ ਤੇ ਤੂੰ ਤਾਂ ਦੂਜੇ ਲੋਕਾਂ ਦੇ ਲਾਉਂਦੇ ਆ ਮੇਰੀ ਤੁਹਾਨੂੰ ਬੇਨਤੀ ਆ ਸਾਰੇ ਸਮਾਜ ਨੂੰ ਕਿ ਮੇਰੇ ਭਰਾ ਨੇ ਬੜਾ ਲੋਕਾਂ ਲਈ ਕੰਮ ਕੀਤਾ 25 ਸਾਲ ਛੇ ਕੋਈ ਚੰਗਾ ਕੰਮ ਕੀਤਾ ਤੇ ਵੀਰੋ ਇਹਨਾਂ ਨੂੰ ਵੋਟ ਨਾ ਪਾਇਓ ਵੋਟ ਪਾਉਣੀ ਆ ਸਰਦਾਰ ਹਰਮੀਖ ਸਿੰਘ ਸੱਧੂ ਨੂੰ ਪਾਉਣੀ ਆ ਠੋਕ ਉਹ ਜਾ ਕੇ ਪਾਉਣੀ ਆ ਜਿਤਾ ਕੇ ਕੱਢਾਂਗੇ ਸਾਰੇ ਭੈਣ ਭਰਾਵਾਂ ਨੂੰ ਕਮਾਂਗਾ ਬੇਨਤੀ ਕਰਾਂਗੇ ਕੱਲ ਤੋਂ ਮੈਂ ਪਿੰਡਾਂ 'ਚ ਜਾ ਰਿਹਾ ਔਰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਵੀਰੋ ਵੇਖੋ ਕਿਤੇ ਆਪਣੇ ਨਿਆਣੇ ਬਚਾ ਲੋ ਇਹਨਾਂ ਤੋਂ ਇਹਨਾਂ ਨੇ ਧਮਕੀਆਂ ਦੇਣੀਆਂ ਜੇ ਇਹਨਾਂ ਨੇ ਸਬੈਕ ਵਕਾਉਣੀ ਜੇ 65 ਕਿਲੋ ਹੀਰੋਇਨ ਦਾ ਪਰਚਾ ਆ 62 ਤੇ ਡੀਜੀਪੀ ਸਾਹਿਬ ਨਾਲ ਸਿੱਧੀ ਕਾਨਫਰੰਸ ਕੀਤੀ ਦੱਸੋ ਇਹਨਾਂ ਨੂੰ ਵੋਟਾਂ ਪਾਉਣੀਆਂ ਤੁਸੀਂ ਇਹਦੀ ਸੱਸ ਨੂੰ ਵੋਟਾਂ ਪਾਉਣੀਆਂ ਜੇ ਤੇ ਕਾਲੀਦਾਨ ਨੂੰ ਪਾਉਣੀਆਂ ਜੇ ਵੋਟਾਂ ਜਿਹੜਾ ਕਤਲੇਆਮ ਕਰਾ ਰਿਹਾ ਬੰਦਾ ਮੈਂ ਤੁਹਾਨੂੰ ਬਸ ਇਸੇ ਕਰਕੇ ਸੱਦਿਆ ਅੱਜ ਉਤੋਂ ਨਵੀਆਂ-ਨਵੀਆਂ ਜਿਹੜੀਆਂ ਮੈਂ ਸਰੋਜ ਦੀ ਰੋਜ਼ ਤੁਹਾਨੂੰ ਅਪਡੇਟ ਦਿਆ ਕਰੂੰਗਾ ਸਾਰਿਆਂ ਨੂੰ ਸਾਰ ਇੱਕ ਗੱਲ ਹੈਗੀ ਆ ਕਿ ਜਿਹੜੇ ਤਰਮਦੰਨ ਦੇ ਐਮਸੀ ਆ ਉਹ ਸਾਰੇ ਜਾਨੀ ਇਹਨਾਂ ਨਾਲ ਤੇ ਕੀ ਮਤਲਬ ਅੜੇਗੀ ਇਹਨਾਂ ਨਾਲ ਕੋਈ ਨਹੀਂ ਵੀਰ ਜੀ ਡਰਾਵਾ ਇੰਨਾ ਕੰਨ ਦਾ ਸਾਰਿਆਂ ਨੂੰ ਡਰਾ ਧਮਕਾ ਕੇ ਜਿਹੜਾ ਮਨੋਜ ਅਕਣੀ ਉਤਰੀ ਆ ਉਹ ਕਾਂਗਰਸੀ ਹੀ ਉਹਨੂੰ ਡਰਾ ਕੇ ਨਾਲ ਲਾਇਆ ਗਿਆ ਵੀਰ ਬਾਕੀ ਵੀ ਕਾਉਂਸਲਰ ਜਿਹੜੇ ਐ ਸੋਤੇ ਹਰਮੀਤ ਕਿਹੜੇ ਕਾਉਂਸਲਰ ਹਨ ਮਰਜੀਤ ਸਿੰਘ ਸੰਧੂ ਦੇ ਹੱਥ ਚ ਹੈ ਕਿ ਉਹਨਾਂ ਨੂੰ ਉਹ ਕਿਸ ਨੂੰ ਡਰਾਇਆ ਵੀਰ ਜੀ ਮੈਂ ਹੋ ਤੇ ਕਹਿਣ ਦਿਆਂ ਵਾਂ ਜਿਹੜੇ ਕੀ ਵੇਖੋ ਨਾ ਪਾਲਕਾ ਪਸੰਦ ਹੈ ਜਿਨ੍ਹਾਂ ਨੂੰ ਉਹਨਾਂ ਨੂੰ ਪਤਾ ਹੈ ਕਿ ਅਸੀਂ ਕਾਮ ਡਵੈਲਪਮੈਂਟ ਕਰਾਉਣੀ ਆ ਜਾਂ ਚੰਗੇ ਸ਼ਹਿਰ ਦੇ ਨਿਵਾਸੀਆਂ ਲੋਕ ਉਹਨਾਂ ਕਦੀ ਵੀ ਕਾਲੀਦਾਲ ਨੂੰ ਵੋਟ ਨਹੀਂ ਪਾਉਣੀ ਮੈਂ ਸ਼ਹਿਰ ਵਾਸੀਆਂ ਨੂੰ ਖਾਸ ਕਰਕੇ ਬੇਨਤੀ ਕਰੂੰਗਾ ਤੁਹਾਡੇ ਥਰੂ ਸਾਰਿਆਂ ਨੂੰ ਵੇਖੋ ਕਿ ਇਹਨਾਂ ਚੋਰਾਂ ਨੂੰ ਘਰ ਨਾ ਵਾਰ ਲਿਓ ਇਹਨਾਂ ਨੇ ਤੁਹਾਡੇ ਕੰਮ ਤੇ ਨਿਸ਼ਾਨੇ ਰੱਖੇ ਆ ਵੀ ਇਹ ਕੰਮ ਚੰਗਾ ਕਰਦਾ ਇਹਨੂੰ ਫਰੋਤੀ ਦਾ ਫੋਨ ਆ ਜੇ ਕਿੰਨੇ ਫਰੋਤੀ ਦੇ ਫੋਨ ਆਉਂਦੇ ਕਿੱਥੋਂ ਆਉਂਦੇ ਆ ਜੀ ਇਹ ਸਾਰੇ ਇਹੋ ਕਰਨਦੇ ਆ ਜੀ ਜੀ ਕੁਝ ਸਮਾਂ ਪਹਿਲਾਂ ਤੁਸੀਂ ਬੈਸਟ ਕੰਟਰੋਲ ਕੀਤੀ ਹਰਨਜੀਤ ਸਿੰਘ ਦੇ ਖਿਲਾਫ ਬਿਲਕੁਲ ਬੜੇ ਗੰਭੀਰ ਦੋਸ਼ ਲਾਏ ਸਨ ਅੱਜ ਉਹਨਾਂ ਨੇ ਹੀ ਵੋਟ ਮੰਗ ਰਹੇ ਵੇਖੋ ਜੀ ਮੈਂ ਤੁਹਾਡੀ ਗੱਲਾਂ ਬਿਲਕੁਲ ਸਹਿਮਤ ਆ ਇਹ ਗੱਲ ਤੇ ਵੇਖੋ ਪਾਰਟੀ ਨਾਲ ਮੈਂ ਸਾਰੀ ਡਿਸਕਸ ਕੀਤੀ ਬਾ ਤੀਨੇ ਮੈਨੂੰ ਗੱਲ ਆਖੀ ਪੀ ਸਰਦਾਰ ਜੀ ਜੇ ਕੋਈ ਪਰਚਾ ਹੈਗਾ ਤਾਂ ਫੇਰ ਗੱਲ ਕਿਉਂਕਿ ਐਫ ਆਈ ਆਰ ਆਈਓ ਤੇ ਦਰਜ ਪਈ ਸਰਦਾਰ ਰਮੀਤ ਸਿੰਘ ਤੇ ਕੋਈ ਐਫ ਆਈ ਆਰ ਦਰਜ ਨਹੀਂ ਇੱਕ ਥੂੰਬਤ ਲਾਉਣੀ ਉਹ ਵਕਰੀ ਗੱਲ ਹੈ ਮੇਰੇ ਕੋਲ ਹੀ ਉਹਨੇ 15 ਸਾਲ ਨਮਾਇਦਗੀ ਕੀਤੀ ਅਸੀਂ ਵੀ ਉਹਨੂੰ ਵੋਟਾਂ ਪਾਉਂਦੇ ਰਹੇ ਹਾਂ 15 ਸਾਲ ਪਾਉਂਦੇ ਰਹੇ ਹਾਂ ਨਹੀਂ ਸਾਡੀ ਉਹਦੇ ਨਾਲ મત ਭੇਜ ਸੀ ਸਾਡੇ ਉਹਨੂੰ ਨਹੀਂ ਪਾਈਆਂ ਵੋਟਾਂ ਅਸੀਂ ਦੋ ਵਾਰੀ ਪਰ ਜਦੋਂ ਹੁਣ ਸਾਨੂੰ ਪਾਰਟੀ ਨੇ ਹੁਕਮ ਲਾ ਦਿੱਤਾ ਵੀ ਆਪਾਂ ਹਰਮੀਤ ਸਿੰਘ ਸੰਧੂ ਨੂੰ ਤੁਹਾਨੂੰ ਕੈਂਡੀਡੇਟ ਚੰਗਾ ਚਾਹੀਦਾ ਦੱਸੋ ਕੀ ਕਰਨਾ ਉਹਨਾਂ ਮੇਰੀ ਸਲਾਹ ਲੈ ਕੇ ਕੈਂਡੀਡੇਟ ਹਰਮੀਕ ਸਿੰਘ ਸੰਧੂ ਨੂੰ ਦੱਤਾ ਮੈਨੂੰ ਨਹੀਂ ਪਤਾ ਕਿਸੇ ਹੋਰ ਪੈਣ ਪਾ ਦੀ ਲਈ ਕਿ ਨਹੀਂ ਲਈ ਪਰ ਮੇਰੀ ਉਹਨਾਂ ਚ ਜਰੂਰ ਸਲਾਹ ਲਈ ਸੀ ਮੈਂ ਉਹਨਾਂ ਨੂੰ ਆਪ ਕਿਹਾ ਵੀ ਠੀਕ ਹੈ ਕੈਂਡੀਡੇਟ ਸਾਨੂੰ ਹਰਮੀਕ ਸਿੰਘ ਸੰਧੂ ਵਰਗਾ ਚਾਹੀਦਾ ਨਾਲੇ ਕੰਮ ਕਰਾਉਣ ਵਾਲਾ ਹੋਵੇ ਚਾਹੀਦਾ ਸਾਨੂੰ ਜਿਹੜੇ ਤੁਸੀਂ ਦੋਸ਼ ਲਾਏ ਸੀ ਹਰਮੀਕ ਸਿੰਘ ਸੰਧੂ ਦੇ ਉਹ ਕਿਹੜੇ ਤੱਥਾਂ ਦੇ ਨਾਲ ਲਾਏ ਮੇਖੋ ਜੀ ਜਿਤਨਾ ਤੁਸੀਂ ਮੈਨੂੰ ਕਹਿ ਦਿੰਦੇ ਜੇ ਵੀ ਆਹ ਫਲਾਣੀ ਗੱਲ ਫਲਾਣੀ ਗੱਲ ਨੇ ਲੋਕਾਂ ਦੀਆਂ ਸਿਰ ਗੱਲਾਂ ਕੋਈ ਮੈਂ ਤੁਹਾਨੂੰ ਤੋਂ ਪੁੱਛਣਾ ਵੀ ਕੋਈ ਐਫਆਈਆ ਦਰਜ ਹੈ ਗਿਨਮੀਕ ਸਿੰਘ ਸੰਧੂ ਦੇ ਇਸ ਦਾ ਮਾਟੀ ਤੁਸੀ ਕਹਿ ਰਹੇ ਵਰਬਲੀ ਟੋਟਲ ਮੇਕਿੰਗ ਸੰਮਾਨ ਸਾਹਿਬ ਨੇ ਵੀ ਇਹਨਾਂ ਨੇ ਕਹਿ ਕੇ ਦੇਖੋ ਮੇਰੇ ਕੋ ਵਰਬਲੀ ਤੇ ਕਿੰਨੇ ਆ ਤੇ ਰੋਜ਼ ਆਪਣੇ ਦੋ ਅੰਦਰ ਲਾਉਂਦੇ ਆ ਆਪਾਂ ਦੋਸ਼ ਲਾਉਣੇ ਲੀਡਰਾਂ ਦੇ ਫਲਾਣੀ ਗੱਲ ਹੈ ਜੀ ਇਹ ਕੰਮ ਨਹੀਂ ਕੀਤਾ ਇਹ ਪੈਸੇ ਖਾ ਗਿਆ ਜੀ ਫਲਾਣਾ ਕਰ ਗਿਆ ਸਰਦੂ ਨੇ ਬਿਲਕੁਲ ਉਪਰ ਕਦੇ ਸੀ ਕਿ ਨਹੀਂ ਨਹੀਂ ਜੀ ਉਹ ਜਿਹੜੀਆਂ ਫੇਕ ਨਿਊਜ਼ ਦੇ ਸਾਰੀਆਂ ਲੋ ਮੈਂ ਉਹਦੇ ਤਹਿ ਤੱਕ ਗਿਆ ਬਾਅਦ ਚ ਵੇਖੋ ਮੈਂ ਤੁਹਾਡੇ ਸਾਹਮਣੇ ਤਾਂ ਹੀ ਫੇਸ ਕਰ ਰਿਹਾ ਮੈਂ ਸਾਰੀਆਂ ਗੱਲਾਂ ਦਾ ਤਸਤਲਾ ਜਵਾਬ ਦੇਣਾ ਭਾਜੀ ਬਾ ਪਿਛਲੇ ਇਲੈਕਸ਼ਨ ਦੇ ਵਿੱਚ ਉਹ ਨੂੰ ਤਾਂ ਜੀ ਨੇ ਜੀ ਇਹਦਾ ਕੁੱਲ ਕਿ ਉਹਰ ਕੀਤਾ ਬਿਲਕੁਲ ਕੀਤਾ ਸੀ ਤੋਂ ਜਾ ਕੇ ਲਾਤਾ ਤੁਹਾਨੂੰ ਲੱਗਦੇ ਕਿ ਅੱਜ ਸੋਨੂ ਭਾਈ ਨਹੀਂ ਹੈਗੇ ਤੇ ਤੁਸੀਂ ਵੇਖੋ ਜੀ ਮੇਰਾ ਭਰਾ ਹੁੰਦਾ ਅੱਜ ਅਜੇ ਇਲੈਕਸ਼ਨ ਦਾ ਸਿਨੈਰੀਓ ਹੋਰ ਹੋਣਾ ਸੀ ਜੇ ਅੱਜ ਮੇਰਾ ਭਰਾ ਜੂਂਦਾ ਹੁੰਦਾ ਤੇ ਸਿਨੈਰੀਓ ਹੋਰ ਹੁੰਨਾ ਸੀ ਇਲੈਕਸ਼ਨ ਦਾ ਪਰ ਜੇ ਮੇਰੇ ਭਰਾ ਨੇ ਵਿਰੋਧ ਕੀਤਾ ਤੇ ਅਸੀਂ ਉਦੋਂ ਉਹਦੇ ਵਿਰੋਧ ਚ ਹੀ ਇਲੈਕਸ਼ਨ ਲੜਾਈ ਭਾਈ ਵਿਰੋਧ ਚ ਲੜੀ ਹੈ ਨਾ ਇਹ ਵੇਖੋ ਸਿਆਸਤ ਦੇ ਆ ਬੰਦੇ ਦੀ ਸਾਡੀ ਪੋਲੀਟਿਕਲ ਲਾਈਨ ਹੈ ਨਾ ਅੱਜ ਸਾਡੇ ਨਾਲ ਆ ਕੋਈ ਲੋ ਕੱਲ ਨੂੰ ਹੋ ਸਕਦਾ ਨਾ ਨਾਲ ਹੋਣ ਇਹ ਸਿਆਸਤ ਦਾ ਇੱਕ 파ਟ ਆ ਸਾਡੇ ਦਾ ਬਾਕੀ ਅਸੀਂ ਡਿਵੈਲਪਮੈਂਟ ਕਰਾਉਣੀ ਆਂ ਹੀ ਲੋਕਾਂ ਨੂੰ ਚੰਗਾ ਸਮਾਜ ਸਿਰਜ ਕੇ ਦੇਣਾ ਵਾ ਨਾ ਕੀ ਇਥੇ ਗੈਂਗਸਟਰਵਾਦ ਦੇਣਾ ਨਾ ਹੀ ਇਥੇ ਲੋਕਾਂ ਨੂੰ ਨਿਆਣੇ ਮਰਨ ਮਾਰਨੇ ਆ ਮਰਾਉਣੇ ਆ ਮਨਜੀਠੀਆ ਸਾਹਿਬ ਤੇ ਆਪਾਂ ਜਿਹੜੀਆਂ ਗੱਲਾਂ ਕਰਦੇ ਆਂ ਕਹਿਣ ਸੁਣਤਾ ਹੈ ਕਿ ਆਪਾਂ ਮੇਰੀ ਜ਼ਿੰਦਗੀ ਕੇ ਸਾਥ ਇਹ ਗੱਡੀ ਚਲਾਉਂਦੇ ਜੀ ਬਰਾਬਰ ਦੇਖੋ ਜੀ ਮਨਜੀਠੀਆ ਸਾਹਿਬ ਤੇ ਅਗੇ ਤੇ ਫਿਰ ਹਸਦਾਰ ਮਿਕਸੇ ਤੇ ਕੌਣੀ ਹੈਗੀ ਇਹ ਵੀ ਇੱਕ ਸਵਾਲ ਹੈ ਵੀ ਤੁਹਾਡੇ ਕੋਲ ਸਵਾਲ ਹੈ ਜੀ ਤੁਸੀਂ ਇੱਕ ਨਾ ਨਹੀਂ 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 ਇਹ ਇੱਕ ਫालतू ਦੀਆਂ ਇੱਕ ਭਾਈ ਸਾਹਿਬ ਗੱਲਾਂ ਨੇ ਕਿ ਉਸ ਮੁੱਦੇ ਨਾਲ ਇਸ ਦਾ ਮੁੱਦਾ ਕੋਈ ਨਹੀਂ ਆ ਮੈਂ ਇਹ ਜਿਹੜਾ ਗੱਲ ਕਰ ਰਿਹਾ ਸਿਰਫ ਔਨ ਦੀ ਸਪੋਰਟ ਐਸ ਵੇਲੇ ਕੈਂਡੀਡੇਟ ਜਿਹੜੀ ਮੈਡਮ ਸੁਖਵਿੰਦਰ ਕੌਰ ਖਲੋਤੇ ਨੇ ਭੈਣ ਜੀ ਠੀਕ ਹੋ ਗਿਆ